ਉਹ ਛੱਡ ਕੇ ਦੂਜੇ ਰੱਬ ਵੱਲ ਜਾ ਰਹੇ ਆ। ਪਹਿਲਾਂ ਕਿਹਾ ਰੱਬ ਕੋਈ ਆ। ਪਰ ਆਪਾਂ ਵੀ ਰੋਖਾਂ ਫੜੀਏ। ਕਿਉਂਕਿ ਜੇ ਆਪਾਂ ਇਹ ਹਮਲਾ ਮਾਰਾਂਗੇ ਤਾਂ ਹੀ ਸਾਨੂੰ ਸਾਡੇ ਹੱਕ ਮਿਲਣੇ ਨੇ। ਬਹੁਤਾ ਕੁਛ ਨਾ ਕਹਿੰਦੇ ਹੋਏ ਮੈਂ ਸਾਡੀ ٹرسٹ ਦੇ ਚੇਅਰਮੈਨ ਉਪਕਾਰ ਗੱਪਲ ਦੀ ਅੱਗੇ ਹੱਥੋਕੇ ਬੇਨਤੀ ਕਰਾਂਗਾ ਕਿ ਦੋ ਲਫ਼ਜ਼ ਸਾਂਝੇ ਕਰਾਂ। ਆ ਜੀ। ਸਰਕਾਰ ਨੇ ਦਿਖਾਇਆ ਦੇਖੀ ਹੱਥੀਂ ਦਿਖਾਇਆ ਕਿ ਮਦਰਾਵਾਂ ਇਹਨਾਂ ਦੀ ਬੋਲਤੀ ਬਹੁਤ ਵਧੀਆ ਹੈ ਇਹਨਾਂ ਦੇ ਬਤਵਾ ਕਰਨੇ ਧਾਰਨੀ ਇਕ ਲਈ ਨਾ ਸਰਕਾਰਾਂ ਦਾ ਆਸਰਾ ਹੋ ਕੇ ਇਹਦਾ ਇਹ ਹੀ ਮਕਸਦ ਹੈ ਕਿ ਇਹ ਪਰੇਵਾ ਕਰਕੇ ਜੋ ਜੀਵਨ ਪ੍ਰਕਰੇਗਾ ਛੋਰੀ ਵੀ ਇਸ ਦਾ ਮਤਲਬ ਹੈ ਬਾਅਦੋਂ ਬਾਅਦ ਦੇ ਜੀਵਨ ਜੋ ਬੋਲੇ ਹੋਰ ਪਾਰਟਨਰ ਕੇ ਮਤਰਾ ਸਤ ਨੈਵਿਕ ਦੇ ਜਵਾਬ ਪਰਾਹ ਨਹੀਂ ਚੁਈਆ ਹੋਰ ਤਰਹੀ ਨਹੀਂ ਨਹੀਂ ਮੈਂ ਨਹੀਂ ਆ ਜੀ ਫਿਰ ਮੇਰੇ ਕੋਲ ਹੋ ਗਿਆ ਜੀ ਪਿੱਛੇ ਦੇਖ ਕੰਮ ਕਰੀਓ

ہیلو دیکھنا اوہ ٹھیک ہے اوہ جلدی جلدی اوہ ٹھیک ہے دیکھنا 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 اوہ ٹھ ਆਈ ਆਈ ਆਜੋ ਭੈਣ ਇੱਧਰ ਦੀ ਆਓ ਇੱਧਰ ਉੱਤ ਆਦੋ ਆਈਪ ਕਰ ਲਾ ਦਮ ਤਾਂ ਕਰਦੇ ਕਰਦੇ ਪੋਲਿਟੀ ਕਰ ਔਰ ਇਹਨਾਂ ਨੰਗ ਲੈ ਲੈਂਦੇ ਵੀਰ ਜੀ ਇੱਕ ਨਹੀਂ ਤੇ ਇਤਰੇ ਕੋਲੋ ਦੋ ਚਾਰ ਜਣੇ ਮੁੰਡੇ ਤੇ ਕੋਲੇ ਆਈ ਨਹੀਂ ਆਈਏ ਵਾਚੇ ਆਮ ਆਦੇ ਖੜਾ ਲੋ ਔਰ ਇੱਥੇ ਆਓ ਭਾਜੀ ਆਓ ਤੁਸੀਂ

ਮੰਗਾ ਸਿੰਘ ਬੈਂਡ ਪਿੰਡੀ ਸਾਦਾਂ ਦਾ ਰਹਿਣ ਵਾਲਾ ਬਾਬਾ ਜੀ ਨੇ ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਬੜੇ ਪਿਆਰ ਸਤਿਕਾਰ ਨਾਲ ਨਿਭਾਵਾਂਗਾ ਕਿੰਨੇ ਵੀ ਜਿਹੜੇ ਤੁਹਾਡੇ ਨਾਲ ਹੋਰ ਨੌਜਵਾਨ ਤੇ ਪਹੁੰਚ ਆ ਜਾਈ 40 50 ਜੀ ਹੈਗੇ ਆ ਜਿਹੜੇ ਇਸ ਨੂੰ ਅੱਗੇ ਵੱਧ ਤੋਂ ਵੱਧ ਲੈ ਕੇ ਚੱਲਣਗੇ ਪਹਿਣਾ ਵੀ ਕੁਝ ਜੁੜੀਆਂ ਹਾਂ ਹਾਂ ਵੀ 25 ਪਹਿਣਾ ਕੀ ਅੱਜ ਬਾਬਾ ਜੀ ਆਏ ਵਧਾਈ ਦੇ ਤੌਰ ਤੇ ਕੀ ਕਹਿਣਾ ਚਾਹੁੰਦੇ ਧੰਨਵਾਦ ਧੰਨਵਾਦ ਬਾਬਾ ਜੀ ਦਾ ਕਰਦਾ ਸਾਰੇ ਨਗਰ ਦਾ ਧੰਨਵਾਦ ਵੈਲਕਮ ਕਰਦਾ ਸਾਡਾ ਛੋਟਾ ਭਾਈ ਮੰਗਾ ਸਿੰਘ ਦੇ ਅਸੀਂ ਗ੍ਰਹਿ ਵਿਖੇ ਆਏ ਹਾਂ ਜਿਹਨੂੰ ਕਹੀ ਪਵਨ ਬਾਲਮੀਕ ਤੀਤੀ ਜ਼ਿੰਮੇਵਾਰੀ ਵੀ ਦਿੱਤੀ ਹੈ ਇਸ ਇਲਾਕੇ ਦੀ ਜ਼ਿੰਮੇਵਾਰੀ ਹੈ ਆਸ ਰੱਖਦੇ ਹਾਂ ਕਿ ਤਨਮਨ ਤਾਂ ਦੇ ਨਸੀਬਾ ਕਰੇਗਾ ਪਵਨ ਬਾਲਮੀਕ ਤੀਤੀ ਤੀਸਰੀ ਹੋ ਤਰੱਕੀ ਦੇ ਵਿੱਚ ਯੋਗਦਾਨ ਪਾਵੇਗਾ ਆਪਣੇ ਸਮਾਜ ਦੀ ਇਸ ਇਲਾਕੇ ਦੀ ਸੇਵਾ ਵਿੱਚ ਕੋ ਕਮਿਨੀ ਰਹਣ ਦੇਵੇਗਾ ਇਹਨਾਂ ਦੇ ਨਾਲ ਲੋਕ ਇਹ ਸਾਨੂੰ ਇੱਕ ਪਰਿਵਾਰ ਨਾਲ ਕੰਡੈਕਟ ਕਰਾਇਆ ਉਹ ਸਾਡੇ ਪਿੰਡਾ ਸਿੰਘ ਜੀ ਪ੍ਰਧਾਨ ਆ ਕਿ ਜਿਹੜੀ ਇਸ ਅਜਨਾਲਾ ਜੂੰਦੇ ਸਾਰੇ ਹੀ ਸਿਸਟਮ ਨੂੰ ਸੈੱਟ ਕਰਦੇ ਹਨ ਧੰਨਵਾਦ ਜੈ ਬਾਲਮੀਕੀ ਹਰ ਰਬਾਹ ਕਿੰਨਾ ਕ ਪਰਿਵਾਰ ਜਿਹੜਾ ਵਾ ਨਾਮ-ਨਾਮ ਲੈ ਲਿਆ ਗੁਰੂ ਮਹਾਰਾਜ ਦੇ ਕਿਰਨਾਂ ਨਾਲ ਲੱਗ ਕੇ ਰਹਿਣਗੇ ਧੰਨਵਾਦ ਪ੍ਰਧਾਨ ਜੀ ਪ੍ਰਧਾਨ ਜੀ ਮਗਾ ਸਿੰਘ ਉਹ ਇੱਕ ਗੁੱਲਵਾਨ ਦੇ ਚੰਦੂ ਦਾ ਹੱਥ ਹੈ ਵੇਖਿਆ ਆਸਰਾ ਕਰਨ ਦੀ ਕੀ ਵਾਰ ਦਿੱਤੀ ਬਤਵਜੂਦ ਸੰਪੈਗਾਨਵਾਜ ਜੀ ਮਹਾਰਾਜ ਕੀ ਜੈ ਜੀ ਮਹਾਰਾਜ ਜੀ ਅੱਚ ਕਿਹੜੇ ਲਾਕੇ ਚਾਏ ਹੋ ਤੇ ਕਿਹੜੀ ਜੀ ਅੱਜ ਤਸੀਲ ਜਨਾਲਾ ਪਿੰਡ ਜੈ ਸੈਦਾਂ ਮੰਗਲ ਜੀ ਨੂੰ ਮੰਗਾ ਜੀ ਨੂੰ ਅੱਜ ਇਸ ਲਾਗੇ ਦੇ ਜਿਹੜੀ ਉਹ ਜ਼ਿੰਮੇਵਾਰੀ ਦਿੱਤੀ ਗਈ ਆ ਪਾਵਨ ਵਾਲਮੀਕ তীર્થ ਵੱਲੋਂ ਔਰ ਨਾਲ ਇਹਨੂੰ ਸੇਵਾ ਜਿਹੜੀ ਉਹ ਲਾਈ ਗਈ ਆ ਕਿ ਆਪਣੇ ਦੇਸ਼ ਦੀ ਔਰ ਪਾਵਨ ਵਾਲਮੀਕ ਤੀਰਥ ਦੀ ਜਿਹੜੀ ਹੈ ਸੇਵਾ ਵਾ ਉਹ ਆਪਣੇ ਤਨ ਮਨ ਧੰਦੇ ਨਾਲ ਕਰਨੇ ਆ ਜੈ ਵਾਲਮੀਕ ਕੀ ਹਰ ਹਰ ਵਾਲੀ ਦੇਖ ਰਹੇ ਕਿ ਦਿਨ ਦਿਨ ਕਾਫੀ ਜਿਹੜਾ ਵਾ ਵਾਲਮੀਕ ਕੀ ਜਿਹੜਾ ਭਾਈਚਾਰੇ ਨਾਲ ਬਹੁਤ ਜਿਹੜੇ ਲੋਕ ਜਿਹੜੇ ਜੋੜ ਰਹੇ ਆ ਠੀਕ ਹੈ ਜੀ ਇਸੇ ਕਰਕੇ ਕਹਿ ਰਿਹਾ ਨਾ ਵੀ ਜੋੜ ਵੱਧ ਤੋਂ ਵੱਧ ਜਿਹੜਾ ਸਮਾਜ ਦੇ ਨਾਲ ਆਪਣਾ ਜੁੜੋ ਜਿਹੜੀਆਂ ਆਪਣੀਆਂ ਧੱਕੇਸ਼ਾਈਆਂ ਹੋ ਰਹੀਆਂ ਉਹਨਾਂ ਨੂੰ ਉਹਨਾਂ ਨੂੰ ਠੱਲ ਪਾਈਏ ਜਿਹੜਾ ਨੌਜਵਾਨ ਹੈ ਅੱਜ ਤੁਸੀਂ ਜਿਹੜੀ ਇਕਾਈ ਬਣਾਈਆਂ ਨੌਜਵਾਨ ਕਈ ਜਿਹੜੇ ਨਸ਼ਿਆਂ ਦੀ ਦੰਦਲ ਵਿੱਚ ਆ ਉਹਨਾਂ ਨੌਜਵਾਨਾਂ ਬਾਰੇ ਕੀ ਕਹਿੰਦੇ ਉਹਨਾਂ ਨੂੰ ਇਹੋ ਅਪੀਲ ਕਰਦੇ ਆ ਕਿ ਆਪਣੇ ਨਸ਼ਿਆਂ ਪਤਿਆਂ ਨੂੰ ਛੱਡ ਕੇ ਆਪਣੇ ਪਾਵਨ ਵਾਲਮੀਕ ਤੀਰਥ ਦੇ ਨਾਲ ਜੁੜਨਾ ਚਾਹੀਦਾ ਮਲੋਤਰਾ ਨੈਸ਼ਨਲ ਪ੍ਰੈਸ ਕਟਰ ਤੁਣਾ ਸਾਹਿਬ ਬ੍ਰੇਸਟ ਅਸੀਂ ਅੱਜ ਭਿੰਡੀ ਸੈਦਾਂ ਵਿੱਚ ਆਏ ਆ ਬੜੇ ਦਿਨਾਂ ਤੋਂ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਆ ਜਿਹੜੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕ ਰਹੇ ਆ ਨਸ਼ਿਆਂ ਦੇ ਵਿਰੁੱਧ ਅਸੀਂ ਪਿੰਡ ਪਿੰਡ ਜਾ ਕੇ ਗਲੀ ਗਲੀ ਜਾ ਕੇ ਸੰਤ ਮਲਕੀਤ ਨਾਥ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਦੇ ਆ ਨਸ਼ਿਆਂ ਤੋਂ ਰਹਿਤ ਰਹੋ ਤੇ ਉਹਨਾਂ ਨੂੰ ਭਗਵਾਨ ਦੇ ਚਰਨਾਂ ਨਾਲ ਲਾ ਰਹੇ ਆ ਅੱਜ ਵੀ ਵਾਲਮੀਕੀ ਤੀਰਤ ਧੂਣਾ ਸਾਹਿਬ ٹرسٹ ਤੋਂ ਸੰਤ ਮਲਕੀਤ ਨਾਥ ਜੀ ਬਲਵੰਤ ਨਾਥ ਜੀ ਤੇ ਚੇਅਰਮੈਨੋਂ ਪ੍ਰਕਾਸ਼ ਦੀ ਪਿੰਡੀ ਸੈਦਾ ਪਹੁੰਚੇ ਆ ਜਿੱਥੇ ਇੱਕ ਨੌਜਵਾਨ ਨੂੰ ਅਸੀਂ ਪ੍ਰਧਾਨ ਥਾਪਿਆ ਏ ਮੰਗਲ ਸਿੰਘ ਜੀ ਇਹਦੇ ਨਾਲ 40-50 ਨੌਜਵਾਨ ਮੁੰਡੇ ਹੋਰ ਆ ਤੇ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਜਾ ਰਹੇ ਆ ਇਹ ਆਪਣਾ ਜਿਹੜਾ ਨਗਰ ਹੈ ਨਾ ਇਹਨੂੰ ਬਿਲਕੁਲ ਨਸ਼ਾ ਮੁਕਤ ਕਰੋ ਜਿਹੜਾ ਵੇਚਣ ਵਾਲਾ ਵਾ ਸਾਨੂੰ ਗੁਪਤ ਰੂਪ ਤੇ ਫੋਨ ਕਰੋ ਅਸੀਂ ਉਹਨਾਂ ਦੇ ਕਾਰਵਾਈ ਕਰਵਾਵਾਂਗੇ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਬਿਨਾਂ ਕਿਸੇ ਪੈਸੇ ਦੇ ਭਰਤੀ ਕਰਾਵਾਂਗੇ ਤੋਂ ਇਸ ਤਰ੍ਹਾਂ ਹੀ ਪਿੰਡ ਪਿੰਡ ਵਿੱਚ ਨਸ਼ਾ ਛਡਾਊ ਇੱਕ ਮਹਿੰਮ ਸ਼ੁਰੂ ਕੀਤੀ ਹੈ ਸੰਤ ਮਲਕੇ ਜੀ ਅਗਵਾਈ ਵਿੱਚ ਭੈਣਾ ਵੀ ਤੁਸੀਂ ਜੀ ਭੈਣਾ ਬਹੁਤ ਵਾ ਵੇਖੋ ਜੀ ਕਿੰਨਾ ਰਾਸ਼ਾ ਭੈਣਾ ਦਾ ਭੈਣਾ ਵੀ ਉਤਸ਼ਾਹਿਤ ਨੇ ਕਿਉਂਕਿ ਨਸ਼ਾ ਜਿਹੜਾ ਹੈ ਨਾ ਉਹ ਪਹਿਲਾਂ ਆਦਮੀ ਨੂੰ ਖਾਂਦਾ ਹੈ ਤੇ ਫਿਰ ਪਰਿਵਾਰ ਨੂੰ ਖਾਂਦਾ ਹੈ ਜਿਨ੍ਹਾਂ ਦੇ ਕਰ ਨਸ਼ਾ ਵੜ ਜਾਂਦਾ ਹੈ ਨਾ ਉਹ ਘਰ ਬਿਲਕੁਲ ਜ਼ੀਰੋ ਹੋ ਜਾਂਦੇ ਨੇ ਨਾ ਬੱਚੇ ਪੜ ਪਾਉਂਦੇ ਨੇ ਤੇ ਨਾ ਕੁਝ ਕਰ ਪਾਉਂਦੇ ਨੇ ਇਸ ਕਰਕੇ ਪਹਿਣਾ ਨੂੰ ਸ਼ੀਆ ਕਿ ਜਿਹੜੀ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਢੂਣਾ ਸਾਹਿਬ ٹرسٹ ਵੱਲੋਂ ਨਸ਼ਾ ਛਡਾਊ ਪਹਿਣਾ ਵੱਤੋ ਵੱਦ ਸਾਥ ਦੇ ਰਹੀਆਂ ਨੇ ਜੈ ਵਾਲਮੀਕੀ ਹਰਰ ਵਾਲਮੀਕੀ ਮਾਥੇਵਾਦਾਰ ਬਾਬਾ ਬਰਵੰਤਨਾ ਪਾਵਨ ਵਾਲਮੀਕੀ ਤੀਰ ਢੂਣਾ ਸਾਹਿਬ ਤੋਂ ਸਤਿਗੁਰ ਮਲਕੀਰ ਨਾਮਾਰਾ ਜੀ ਦੇ ਸੇਵਾਦਾਰ ਅੱਜ ਜੋ ਪਾਵਨ ਵਾਲਮੀਕ ਤੀਰਤਮਹਿਮ ਜਿਹੜੀ ਕਿ ਨੌਜਵਾਨ ਵੀਰਾਂ ਨੂੰ ਜਿਹੜਾ ਤੀਰਥ ਨਾਲ ਜੋੜਨ ਦੀ ਗੁਰੂਆਂ ਨੇ ਕੋਰੀ ਆ ਉਹਦੇ ਵਿੱਚ ਅੱਜ